ਸਾਧੂ ਨਹੀਂ, ਚੋਰ ਹੈ। ਸਾਧੂ ਨਹੀਂ ਹੈ, ਚੋਰ ਹੈ। ਸਾਧੂ ਨਹੀਂ ਹੈ, ਚੋਰ ਹੈ। ਕੈਪਟਨ ਦਾ ਸਾਧੂ ਚੋਰ ਹੈ। ਕੈਪਟਨ ਦਾ ਸਾਧੂ ਚੋਰ ਹੈ। ਸਾਧੂ ਨਹੀਂ ਹੈ, ਚੋਰ ਹੈ। ਕੈਪਟਨ ਦਾ ਸਾਧੂ ਚੋਰ ਹੈ। ਗਰੀਬ ਵਿਦਿਆਰਥੀਆਂ ਦੇ ਪੈਸੇ ਖਾਣ ਵਾਲਾ ਮੰਤਰੀ ਮਰਦਾਬਾਦ। ਗਰੀਬ ਬੱਚਿਆਂ ਦੇ ਵਜ਼ੀਫੇ ਖਾਣ ਵਾਲਾ ਮੰਤਰੀ ਮਰਦਾਬਾਦ। ਗਰੀਬ ਬੱਚਿਆਂ ਦੇ ਵਜ਼ੀਫੇ ਖਾਣ ਵਾਲਾ ਮੰਤਰੀ ਮਰਦਾਬਾਦ। ਸਾਧੂ ਨਹੀਂ ਹੈ, ਚੋਰ ਹੈ। ਸਾਧੂ ਨਹੀਂ ਹੈ, ਚੋਰ ਹੈ। ਕੈਪਟਨ ਦਾ ਸਾਧੂ ਚੋਰ ਹੈ। ਪਹਾੜਾਂ ਵਾਲੀ ਸਰਕਾਰ ਮੁਰਦਾਬਾਦ। ਮਹਿਲਾਂ ਵਾਲੀ ਸਰਕਾਰ ਮੁਰਦਾਬਾਦ। ਪਹਾੜਾਂ ਵਾਲੀ ਸਰਕਾਰ ਮੁਰਦਾਬਾਦ। ਮਹਿਲਾਂ ਵਾਲੀ ਸਰਕਾਰ ਮੁਰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ। ਸਾਧੂ ਡਾਕੂ ਹੈ। ਸਾਧੂ ਡਾਕੂ
हाँ बोलो, हाँ बोल। फ्रेम सही बना रखा है हमने भी तो, ओके है।
ਸਾਧੂ ਨਹੀਂ ਹੈ, ਚੋਰ ਹੈ।
अब ठीक है, वो तार चेंज कर दी हमने।
ਚੋਰ ਹੈ। ਕੈਪਟਨ ਦਾ ਸਾਧੂ ਚੋਰ ਹੈ। ਕੈਪਟਨ ਦਾ ਸਾਧੂ ਚੋਰ ਹੈ। ਇੱਕ ਮਿੰਟ ਆਰਾਮ ਨਾਲ। ਪਹਿਲਾਂ ਮਾਰੋ ਜੁੱਤੀਆਂ ਪਹਿਲਾਂ ਇੱਥੇ ਰੱਖ ਕੇ ਇਹਦੇ।
सारे पीछे पीछे प्लीज, live जा रहा है।
ਓ ਯਾਰ, ਥੋੜਾ ਪਿੱਛੇ ਤਾਂ ਹੋ ਜਾਓ, ਸਾਨੂੰ ਤਾਂ ਦੇਖ ਲੈਣ ਦੋ ਭਾਈ।
अरे।
ਹੈਲੋ, ਥੋੜਾ ਪਿੱਛੇ ਪਿੱਛੇ ਹੋ। ਓ ਭਾਈ, ਹੈਲੋ,
ਸਾਧੂ ਸਿੰਘ ਚੋਰ ਹੈ। ਚੋਰ ਹੈ ਵੀ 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 ਚੋਰ ਹੈ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹੱਥ ਛੱਡ ਦੇ।
ਹਾਏ ਹਾਏ, ਇਹ ਕੀ ਹੋਇਆ? ਇਹ ਕੀ ਹੋਇਆ? ਸਾਧੂ ਹੋਇਆ। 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 ਕਰੋ ਸਿਆਪਾ, ਹਾਏ ਹਾਏ! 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 ਇਹ ਕੀ ਹੋਇਆ? ਸਾਧੂ ਹੋਇਆ। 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 ਇਹ ਕੀ ਹੋਇਆ?
ਬਾਈ ਜੀ, ਅੱਗੇ ਨਾ ਆਓ
ਯਾਰ, ਅੱਗੇ ਨਾ ਆਓ।
ਫੇਰ ਅੱਜ ਅਕਾਲੀ ਦਲ ਵੱਲੋਂ ਜਿਹੜਾ ਮੋਰਚਾ ਖੋਲ੍ਹਿਆ ਗਿਆ, ਅਸੀਂ ਗੱਲਬਾਤ ਕਰਾਂਗੇ ਬੰਟੀ ਰੋਮਾਣਾ ਜੀ। ਅਸੀਂ ਹੁਣ ਪਹੁੰਚੋ ਲਗਾਤਾਰ ਜਿਹੜਾ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਜਿਹੜਾ
ਸਾਧੂ ਨਹੀਂ, ਇਹ ਚੋਰ ਹੈ। ਮਾਪਿਆਂ ਨੇ ਨਾਂ ਰੱਖਿਆ ਸਾਧੂ, ਪਰ ਜਿਹੜਾ ਬੰਦਾ ਗਰੀਬ ਬੱਚਿਆਂ ਦੇ, ਦਲਿਤ ਭਰਾਵਾਂ ਦੇ, ਸਾਡਿਆਂ ਦੇ ਪੜ੍ਹਾਈ ਵਾਸਤੇ ਪੈਸਾ ਜਿਹੜਾ ਕੇਂਦਰ ਦੀ ਐਨਡੀਏ ਸਰਕਾਰ ਤੋਂ ਆਇਆ ਹੋਵੇ, ਉਹਨਾਂ ਗਰੀਬ ਬੱਚਿਆਂ ਦਾ ਜਿਹੜਾ ਪੈਸਾ ਖਾ ਗਿਆ ਹੋਵੇ, ਉਹਨੂੰ ਤੁਸੀਂ ਸਾਧੂ ਕਿਵੇਂ ਕਹਿ ਸਕਦੇ ਹੋ? ਇਹ ਡਾਕੂ ਸਿੰਘ ਧਰਮਸੋਤ ਜਿਹੜਾ ਹੈ, ਇਹਨੇ ਗਰੀਬ ਬੱਚਿਆਂ ਦਾ ਵਜ਼ੀਫਾ ਖਾਧਾ। ਇਹਦੀ ਜਾਂਚ ਸੀਬੀਆਈ ਨੂੰ ਕੈਪਟਨ ਦੀ ਸਰਕਾਰ ਦੇਵੇ। 309 ਕਰੋੜ ਰੁਪਈਆ ਹੁਣ ਆਇਆ ਪਿਆ, 10 ਮਹੀਨੇ ਹੋ ਗਏ, ਉਹ ਨਹੀਂ ਵੰਡਿਆ। 811 ਕਰੋੜ ਰੁਪਈਆ 3 ਸਾਲਾਂ ਚ ਆਇਆ ਜਿਹਦਾ ਗਬਨ ਹੋਇਆ, ਤੇ ਸਾਡੇ ਗਰੀਬ ਬੱਚੇ, ਤਕਰੀਬਨ 2 ਲੱਖ ਬੱਚੇ ਪੜ੍ਹਾਈ ਕੰਨੀਓਂ ਵਾਂਝੇ ਰਹਿ ਗਏ, ਜਿਹੜੇ ਐਡਮਿਸ਼ਨਾਂ ਨਹੀਂ ਲੈ ਸਕੇ ਕਾਲਜਾਂ ਦੇ ਵਿੱਚ। ਜਦੋਂ ShiromaniAkalidal ਦੀ ਸਰਕਾਰ ਸੀ, ਵਜ਼ੀਫਾ ਜਦੋਂ ਸਮੇਂ ਸਿਰ ਜਾਂਦਾ ਸੀ, 3,30,000 ਬੱਚਾ, ਗਰੀਬ ਦਲਿਤ ਬੱਚਾ ਵਜ਼ੀਫੇ ਦੇ ਸਿਰ ਤੇ ਪੜ੍ਹਾਈ ਕਰਦਾ ਸੀ। ਅੱਜ ਇਹ ਮੈਂ ਨਹੀਂ ਕਹਿ ਰਿਹਾ, ਇਹ ਡਾਟਾ ਕਹਿ ਰਿਹਾ, ਉਹ 3,30,000 ਬੱਚਾ ਰਹਿ ਗਿਆ 1.5 ਲੱਖ। 1,80,000 ਬੱਚੇ ਦਾ ਵਜ਼ੀਫਾ ਖਾ ਗਏ ਇਹ ਜਿਹੜਾ ਕੇਂਦਰ ਤੋਂ ਆਇਆ ਹੈ। ਜਿਨ੍ਹਾਂ ਨੇ ਆਪਦੀਆਂ ਡਿਗਰੀਆਂ ਕਰ ਰਹੀਆਂ, ਉਹਨਾਂ ਨੂੰ ਕਾਲਜ ਡਿਗਰੀਆਂ ਨਹੀਂ ਦੇ ਰਹੇ, ਉਹਨਾਂ ਨੂੰ ਯੂਨੀਵਰਸਿਟੀਆਂ ਡਿਗਰੀਆਂ ਨਹੀਂ ਦੇ ਰਹੀਆਂ ਕਿ ਤੁਸੀਂ ਸਾਡਾ ਪਹਿਲਾਂ ਜਿਹੜੀ ਫੀਸ ਹੈ ਉਹ ਦਿਓਗੇ। ਫੀਸ ਕਿੱਥੋਂ ਦੇਣ? ਫੀਸ ਤਾਂ ਖਾ ਗਿਆ ਸਾਧੂ। ਤੇ ਸਾਧੂ ਦਾ ਹੁਣ ਇਨਕੁਆਇਰੀ ਦਾ ਜ਼ਿੰਮੇਵਾਰ ਕੌਣ ਹੈ? ਇਹਦੇ ਮਹਿਕਮੇ ਦੇ ਐਡੀਸ਼ਨਲ ਚੀਫ ਸੈਕਟਰੀ ਨੇ ਇੱਕ ਇਨਕੁਆਇਰੀ ਕਰਕੇ ਤਿੰਨ ਮੈਂਬਰੀ ਇਨਕੁਆਇਰੀ ਟੀਮ ਬਣਾਈ, ਉਹੀ ਰਿਪੋਰਟ ਨਹੀਂ ਦੇਤੀ। ਤਿੰਨ ਮੈਂਬਰੀ ਇਨਕੁਆਇਰੀ ਟੀਮ ਬਣਾਈ ਕਿਰਪਾ ਸ਼ੰਕਰ ਸਰੋਜ ਐਡੀਸ਼ਨਲ ਚੀਫ ਸੈਕਟਰੀ ਨੇ। ਉਹ ਤਿੰਨ ਮੈਂਬਰ ਇਨਕੁਆਇਰੀ ਟੀਮ ਦੀ ਰਿਪੋਰਟ ਇਨਵੈਸਟੀਗੇਸ਼ਨ ਆਉਣ ਤੇ ਉਹਨੇ ਆਪਦੀ ਰਿਪੋਰਟ ਬਣਾ ਕੇ ਪੰਜਾਬ ਸਰਕਾਰ ਨੂੰ ਭੇਜੀ, ਜਿਹਦਾ ਜੇ ਤੁਸੀਂ ਮੋਟਾ-ਮੋਟਾ ਉਹਦੀ ਇੱਕ ਲਾਈਨ 'ਚ ਉਹਦਾ ਮੁਲਾਂਕਣ ਕਰਨਾ ਹੋਵੇ, ਉਹ ਇਹ ਕਹਿੰਦੀ ਹੈ ਸਾਧੂ ਨਹੀਂ, ਇਹ ਚੋਰ ਹੈ। ਸੋ ਉਸ ਚੋਰ ਤੇ ਕਾਰਵਾਈ ਕੌਣ ਕਰੂਗਾ? ਕੈਪਟਨ ਨੇ ਤਾਂ ਪਹਿਲੇ ਦਿਨ ਕਲੀਨ ਚਿੱਟ ਦਿੱਤੀ ਉਹਨੂੰ। ਕੇਂਦਰ ਦਾ ਪੈਸਾ ਹੈ, ਕੇਂਦਰ ਇਨਕੁਆਇਰੀ ਕਿਉਂ ਨਾ ਕਰੇ ਇਸ ਮਸਲੇ ਦੀ?
ਰੋਮਾਣਾ ਜੀ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜਾਂਚ ਬਿਠਾਈ ਹੈ, ਲੱਗਦਾ ਤੁਹਾਨੂੰ ਉਹਦਾ
ਸਰ, ਕੀ ਲੱਗਦਾ ਹੈ ਜਿਵੇਂ ਤੁਸੀਂ ਬੋਲਿਆ ਕਿ ਦਿੱਤੀ ਗਈ ਸੀਗੀ?
ਇੱਕ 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 ਕਰਕੇ।
ਸੈਟੀਸਫਾਈ ਹੋ ਤੁਸੀਂ? ਹਾਂਜੀ।
ਸਰ, ਜਿਸ ਤਰੀਕੇ ਤੁਸੀਂ ਬੋਲਿਆ ਕਿ ਆਫੀਸਰ ਨੇ ਦਿੱਤੀ, ਸਰ, ਉਸ ਤੋਂ ਬਾਵਜੂਦ ਵੀ ਕੀ ਲੱਗਦਾ ਕਿ ਉਸ ਆਫੀਸਰ ਦੇ ਉੱਪਰ ਵੀ ਕਾਰਵਾਈ ਕੀਤੀ ਗਈ? ਸਰਕਾਰ ਤਾਂ ਕੁਝ ਕਰਦੀ ਨਹੀਂ ਕਿ ਆਪਣੇ ਹੀ ਮੁਲਾਜ਼ਮ ਹੈ, ਸਭ ਕੁਝ ਆਪਣਾ ਹੀ ਮੰਤਰੀ ਹੈ।
ਅਫਸਰ ਤੇ ਕਾਹਦੀ ਕਾਰਵਾਈ? ਕਲੀਨ ਚਿੱਟ ਤਾਂ ਦੇਤੀ ਕੈਪਟਨ ਨੇ ਆਪਦੇ ਮੰਤਰੀ ਨੂੰ। ਕੈਪਟਨ ਨੇ ਤਾਂ ਪਹਿਲੇ ਦਿਨ ਕਹਿਤਾ ਕਿ ਇਹ ਮੈਂ ਜੀ ਹੁਣ ਚੀਫ ਸੈਕਟਰੀ ਨੂੰ ਦੇਤੀ। ਚੀਫ ਸੈਕਟਰੀ ਨੂੰ ਦੇ ਕੇ ਬਿਆਨ ਇਹ ਦੇਤਾ ਕਿ ਕੈਪਟਨ ਸਾਧੂ ਸਿੰਘ ਧਰਮਸੋਤ, ਇਹਦੀ ਕੋਈ ਗਲਤੀ ਨਹੀਂ। ਕਿਹੜੇ ਚੀਫ ਸੈਕਟਰੀ ਦੀ ਹਿੰਮਤ ਹੈ ਕਿ ਮੁੱਖ ਮੰਤਰੀ ਦੇ ਬਿਆਨਾਂ ਦੇ ਉਲਟ ਇਨਕੁਆਇਰੀ ਕਰ ਦੇਵੇ? ਨਾਲੇ ਇੰਨੀਆਂ ਮੈਨੂੰ ਦੱਸ ਦਿਓ, ਇੱਕ ਉਦਾਹਰਨ ਦੇ ਦਿਓ ਜਿੱਥੇ ਐਡੀਸ਼ਨਲ ਚੀਫ ਸੈਕਟਰੀ ਲੈਵਲ ਦੇ ਅਫਸਰ ਦੀ ਇਨਕੁਆਇਰੀ ਹੋਈ ਹੋਵੇ, ਉਸ ਇਨਕੁਆਇਰੀ ਨੂੰ ਫਿਰ ਤੁਸੀਂ ਚੀਫ ਸੈਕਟਰੀ ਨੂੰ ਭੇਜਦੇ ਹੋ। ਫਿਰ ਤਾਂ ਐ ਤਾਂ ਤੁਸੀਂ ਜਿੰਨੀਆਂ ਜਿੰਨੀਆਂ ਸਿਆਸੀਕਰਨ ਕਰਕੇ ਸਿੱਟਾਂ ਬਣਾਈਆਂ, ਜਦੋਂ ਸਿੱਟਾਂ ਦੀਆਂ ਰਿਪੋਰਟਾਂ ਆ ਗਈਆਂ, ਕੀ ਉਹ ਡੀਜੀਪੀ ਨੂੰ ਇਨਕੁਆਇਰੀ ਵਾਸਤੇ ਭੇਜੋਗੇ? ਉਹ ਸਿੱਟਾਂ ਦੀ ਇਨਕੁਆਇਰੀ ਨੂੰ ਨਹੀਂ ਮੰਨੋਗੇ? ਇਹ ਦੋਹਰੇ ਮਾਪਦੰਡ ਕਿਉਂ ਹੈ? ਕੈਪਟਨ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਕੇਂਦਰ ਵੱਲੋਂ ਜਿਹੜਾ 811 ਕਰੋੜ ਰੁਪਈਆ ਗਰੀਬ ਬੱਚਿਆਂ ਦੇ, ਦਲਿਤ ਭਰਾਵਾਂ ਦੇ, ਦਲਿਤ ਵੀਰਾਂ ਦੇ ਵਜ਼ੀਫੇ ਵਾਸਤੇ ਨਰਿੰਦਰ ਮੋਦੀ ਦੀ ਐਨਡੀਏ ਸਰਕਾਰ ਨੇ ਭੇਜਿਆ, ਉਹਦਾ ਗਬਨ ਹੋਇਆ। 40 ਕਰੋੜ ਰੁਪਈਆ ਤਾਂ ਪਤਾ ਹੀ ਨਹੀਂ ਕਿਹਨੂੰ ਗਿਆ। ਕੋਈ ਇੰਸਟੀਚਿਊਟ ਨਹੀਂ ਉਸ ਨਾਂ ਦਾ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਇਹਨਾਂ ਨੇ 40 ਕਰੋੜ ਦੇਤਾ। ਕਈ ਇੰਸਟੀਚਿਊਟਸ ਨੂੰ ਆਡਿਟ ਕਰਕੇ ਫਾਈਨਾਂਸ ਡਿਪਾਰਟਮੈਂਟ ਨੇ, ਇਹਨਾਂ ਦਾ ਹੀ ਫਾਈਨਾਂਸ ਡਿਪਾਰਟਮੈਂਟ ਹੈ, ਉਹਨਾਂ ਨੇ ਉਹਨਾਂ ਇੰਸਟੀਚਿਊਟਸ ਵੱਲ ਪੈਸੇ ਕੱਢੇ ਸੀ। ਇਹਨਾਂ ਨੇ ਪੈਸੇ ਕੱਢਣੇ ਤਾਂ ਲੈਣੇ ਤਾਂ ਉਹਨਾਂ ਤੋਂ ਕੀ ਸੀ, ਉਹਨਾਂ ਨੂੰ 19 ਕਰੋੜ ਰੁਪਈਆ ਹੋਰ ਦੇਤਾ। ਇਹ ਕੌਣ ਜ਼ਿੰਮੇਵਾਰ ਹੈ ਇਹਨਾਂ ਗੱਲਾਂ ਦਾ? ਤੇ ਕੇਂਦਰ ਦਾ ਪੈਸਾ ਗਰੀਬ ਬੱਚਿਆਂ ਵਾਸਤੇ ਆਇਆ, ਐਨਡੀਏ ਦੀ ਸਰਕਾਰ ਨੇ ਭੇਜਿਆ, ਕੈਪਟਨ ਦਾ ਚੋਰ ਉਹਨੂੰ ਗਬਨ ਕਰ ਗਿਆ ਤੇ ਇਹਦੀ ਇਨਕੁਆਇਰੀ ਸੀਬੀਆਈ ਤੋਂ ਹੋਣੀ ਚਾਹੀਦੀ।
ਪਰ ਇਹ ਤਾਂ 69 ਕਰੋੜ ਦੀ ਗੱਲ ਕਰਾਂ, ਤੁਸੀਂ 811 ਕਰੋੜ ਦੀ ਗੱਲ ਕਰਦੇ ਹੋ ਵੀ ਉਹਦੀ ਜਾਂਚ ਕੌਣ ਕਰੂਗਾ, ਕਿਉਂਕਿ ਉਹ ਤਾਂ ਹਲੇ ਹੋਇਆ ਨਹੀਂ ਹੈਗਾ।
ਮੈਂ ਦੱਸਦਾ ਤੁਹਾਨੂੰ ਫਰਕ ਕੀ ਹੈ, ਮੈਂ ਫਰਕ ਦੱਸਦਾ ਕੀ ਹੈ। 69 ਕਰੋੜ ਦਾ ਗਬਨ ਤਾਂ ਸਿੱਧਾ ਸਾਹਮਣੇ ਆ ਗਿਆ ਕਿ ਕਈ ਇੰਸਟੀਚਿਊਟਸ ਹੀ ਹੈ ਨਹੀਂ ਜਿਨ੍ਹਾਂ ਨੂੰ ਪੈਸਾ ਗਿਆ, ਤੇ ਬਾਕੀ ਜਿਹੜੀਆਂ ਆਡਿਟਡ ਇੰਸਟੀਚਿਊਟਸ ਹੈ ਉਹਨਾਂ ਤੋਂ ਲੈਣ ਦੀ ਬਜਾਏ ਪੈਸੇ ਦੇਤੇ। 69 ਕਰੋੜ ਤਾਂ ਇਹ ਹੋ ਗਿਆ। 811 ਕਰੋੜ ਮੈਂ ਕਿਉਂ ਕਹਿ ਰਿਹਾ? ਉਸ ਰਿਪੋਰਟ ਦੇ ਵਿੱਚ ਬੜਾ ਕਲੀਅਰ ਲਿਖਿਆ ਹੈ ਕਿ ਇਹ ਪੈਸਾ ਕੇਵਲ ਉਹਨਾਂ ਇੰਸਟੀਚਿਊਟਸ ਨੂੰ ਦਿੰਦੇ ਸੀ। ਇਹ 811 ਕਰੋੜ ਦੀ ਗੱਲ ਕਰ ਰਿਹਾ ਮੈਂ, ਜਿਹੜੀਆਂ ਇਹਨਾਂ ਨਾਲ ਸੌਦਾ ਕਰਕੇ ਜਾਂਦੀਆਂ ਸੀ ਕਿ ਜੇ ਤੁਸੀਂ ਸਾਨੂੰ ਪੈਸੇ ਦਿਓਗੇ ਤਾਂ ਅਸੀਂ ਇੰਨਾ ਪਰਸੈਂਟੇਜ ਤੁਹਾਨੂੰ ਕੱਟ ਦੇਵਾਂਗੇ। ਇਹ 811 ਕਰੋੜ ਤਾਂ ਬਣਦਾ। ਇਕੱਲੇ 69 ਕਰੋੜ ਦੀ ਇਨਕੁਆਇਰੀ ਨਹੀਂ ਹੋਊਗੀ, ਇਹ 811 ਕਰੋੜ ਦੀ ਇਨਕੁਆਇਰੀ ਹੋਊਗੀ ਤੇ ਕੈਪਟਨ ਦਾ ਚੋਰ ਡਾਕੂ ਧਰਮਸੋਤ ਇਹ ਸਲਾਖਾਂ ਦੇ ਪਿੱਛੇ ਹੋਊਗਾ। ਅੱਜ ਮੇਰੀ ਗੱਲ ਯਾਦ ਰੱਖਿਓ।
ਸਰ, ਕੀ ਲੱਗਦਾ ਹੈ ਜਿਸ ਤਰੀਕੇ ਨਾਲ ਸ਼ਰਾਬ ਦਾ ਵੀ, ਨਕਲੀ ਸ਼ਰਾਬ ਦਾ ਹੀ ਮੁੱਦਾ ਉੱਠਿਆ, ਸੀਬੀਆਈ ਮੰਗ ਕੀਤੀ ਗਈ ਬਹੁਤ ਤਮਾਮ, ਲੇਕਿਨ ਉਹ ਵੀ ਕੁਝ ਨਹੀਂ ਕੀਤਾ ਗਿਆ। ਹੁਣ ਇਹ ਤੁਸੀਂ ਮੁੱਦਾ ਚੁੱਕਿਆ, ਕਿਉਂਕਿ ਸਰ ਮੁੱਦੇ ਬਹੁਤ ਚੁੱਕੇ, ਲੇਕਿਨ ਸਰਕਾਰ ਫਿਰ ਵੀ ਚੁੱਪ ਰਹਿੰਦੀ, ਸਰਕਾਰ ਹਰ ਵਾਰ ਕਲੀਨ ਚਿੱਟ ਦਿੰਦੀ ਰਹਿੰਦੀ ਹੈ।
ਸਰਕਾਰ ਤਾਂ ਬੈਠੀ ਹੈ ਜੀ ਜੰਗਲਾਂ ਦੇ ਵਿੱਚ ਤੇ ਉੱਥੇ ਮੰਗਲ ਮਨਾ ਰਹੀ ਹੈ।
ਲਾਈਵ
ਸੂਬੇ ਦੇ ਲੋਕ ਜਿਹੜੇ ਆ ਉਹ ਤਰਾਹ ਤਰਾਹ ਕਰਕੇ ਮਰ ਰਹੇ ਆ। ਤੁਸੀਂ ਜ਼ਿਕਰ ਕੀਤਾ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਦਾ, 150 ਤੋਂ ਉੱਪਰ ਮੌਤ ਹੋ ਗਈ ਕਿ ਪਰਿਵਾਰਾਂ ਨੇ ਲਿਖ ਕੇ ਦੇਤਾ ਕਿ ਸਾਡੇ ਜਿਹੜੇ ਜੀ ਗਏ ਆ ਉਹ ਕਾਂਗਰਸ ਦੇ ਫਲਾਂ ਫਲਾਂ ਐਮਐਲਏ ਨੇ ਦਾਰੂ ਭੇਜੀ ਸੀ ਸਾਡੇ ਘਰੇ, ਉਹਦੇ ਤੇ ਕੋਈ ਕਾਰਵਾਈ ਨਹੀਂ। ਅੱਜ ਗਰੀਬ ਬੱਚੇ ਜਿਹੜੇ ਆ ਉਹਨਾਂ ਦੀ ਵਜ਼ੀਫਾ ਖਾ ਗਿਆ ਇਹਨਾਂ ਦਾ ਚੋਰ ਮੰਤਰੀ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰਨ ਨੂੰ ਤਿਆਰ। ਇਹ ਇਲੀਗਲ ਮਾਈਨਿੰਗ ਦੀ ਹਾਈ ਕੋਰਟ ਨੇ ਸੀਬੀਆਈ ਇਨਕੁਆਇਰੀ ਆਰਡਰ ਕਰਤੀ, ਉਹਦੇ ਤੇ ਕੋਈ ਇਹ ਉਦੋਂ ਪਹਿਲਾਂ ਕੋਈ ਕਾਰਵਾਈ ਨਹੀਂ ਕਰ। ਇਹ ਕਿੰਨਾ ਚਿਰ ਬਚਣਗੇ? ਉਹ ਕਹਿੰਦੇ ਹੁੰਦੇ ਨਾ, ਬੱਕਰੇ ਦੀ ਮਾਂ ਕਿੰਨਾ ਚਿਰ ਖੈਰ ਮਨਾਊਗੀ। ਹੁਣ ਕੇਂਦਰ ਦੀਆਂ ਏਜੰਸੀਆਂ ਨੂੰ ਜਾਂਚ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਕੇਂਦਰ ਦਾ ਪੈਸਾ, ਵਜ਼ੀਫੇ ਦਾ ਪੈਸਾ ਵੀ ਕੇਂਦਰ ਦਾ ਪੈਸਾ, ਕੇਂਦਰ ਜਾਂਚ ਕਰੇ। ਮਨਰੇਗਾ ਸਕੈਮ ਹੋ ਗਿਆ, ਮਨਰੇਗਾ ਦਾ ਪੈਸਾ ਕੇਂਦਰ ਦਾ ਪੈਸਾ, ਕੇਂਦਰ ਜਾਂਚ ਕਰੇ। ਤੇ ਸਾਲ ਰਹਿ ਗਿਆ, ਉਹ ਕਹਿੰਦੇ ਬਹੁਤੀ ਖਾ ਲਈ ਥੋੜੀ ਰਹਿ ਗਈ, ਸਾਲ ਰਹਿ ਗਿਆ ਮਗਰ ShiromaniAkalidal ਦੀ ਸਰਕਾਰ ਬਣੀ, ਪਹਿਲੇ ਦਿਨ ਇਨਕੁਆਇਰੀਆਂ ਵਿਜੀਲੈਂਸ ਨੂੰ ਜਾਣਗੀਆਂ ਤੇ ਸਾਧੂ ਸੂਧੂ ਹੋ ਰਹੀ ਲੱਤਾਂ ਤੋਂ ਬੰਨ੍ਹ ਕੇ ਨਾ ਲਿਆਂਦੇ, ਜਿਨ੍ਹਾਂ ਨੇ ਗਰੀਬਾਂ ਦੇ ਬੱਚਿਆਂ ਦਾ ਪੈਸਾ ਖਾਧਾ। ਇਦੋਂ ਗਿਰਿਆ ਹੋਇਆ, ਇਦੋਂ ਮਾੜਾ ਕੰਮ ਕੀ ਹੋ ਸਕਦਾ? ਇਹ ਬੰਨ੍ਹ ਕੇ ਇਹਨਾਂ ਨੂੰ ਲਿਆਵਾਂਗੇ ਤੇ ਇਹਨਾਂ ਨੂੰ ਇਨਕੁਆਇਰੀ ਫੇਸ ਕਰਾਵਾਂਗੇ।
ਸਰ, ਜਿੱਥੇ ਇਸ ਸਮੇਂ ਇੰਨਾ ਜ਼ਿਆਦਾ ਕਰੋਨਾ ਦਾ ਇੱਕ ਕਹਿਰ ਵਸਿਆ ਹੋਇਆ ਹੈ ਬਹੁਤ ਲਗਾਤਾਰ, ਹੁਣ ਸਰ ਡਾਕਟਰਸ ਵੀ ਪੋਜ਼ਿਟਿਵ ਲਗਾਤਾਰ ਆ ਰਹੇ ਨੇ, ਸਰਕਾਰ ਦੀ ਕਿੰਨੀ ਵੱਡੀ ਨੈਗਲੈਂਸੀ, ਸਰਕਾਰ ਨੂੰ ਕੀ ਲੱਗਦਾ ਨਹੀਂ ਕਿ ਸਰਕਾਰ ਨੂੰ ਉਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ? ਅਗਰ ਡਾਕਟਰਸ ਇਸ ਤਰੀਕੇ ਨਾਲ ਸਟਾਫ ਨਰਸਿਸ ਆਉਣ ਲੱਗ ਜਾਣਗੇ ਤੇ ਫਿਰ ਆਮ ਲੋਕਾਂ ਦਾ ਕਿਸ ਤਰੀਕੇ ਨਾਲ ਇਲਾਜ ਹੋਏਗਾ?
ਦੇਖੋ, ਦੋ ਗੱਲਾਂ ਜੀ ਇਹਦੇ 'ਚ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਸਰਕਾਰ ਤਾਂ ਜੰਗਲ 'ਚ ਬੈਠੀ ਹੈ ਨਾ, ਉੱਥੇ ਕਰੋਨਾ ਜਾਵੇ, 5000 ਬੰਦਾ ਆਲੇ ਦੁਆਲੇ ਲਾਇਆ ਜੀ, ਕਿਤੇ ਕਰੋਨਾ ਆਉਂਦਾ ਵੀ ਹੋਇਆ ਤਾਂ ਉਹਨੂੰ ਉੱਥੇ ਹੀ ਢਾਹ ਲੈਣਾ।
ਬਾਹਰ ਨਿਕਲਣਾ ਨਹੀਂ। ਡਾਕਟਰਸ ਅੱਜ ਪੋਜ਼ਿਟਿਵ ਆਉਣ ਲੱਗ ਗਏ। ਹਿੰਦੁਸਤਾਨ ਦੇ ਵਿੱਚ ਮੋਰਟੈਲਿਟੀ ਰੇਟ ਘਟ ਰਿਹਾ, ਪੰਜਾਬ ਦੇ ਵਿੱਚ ਮੋਰਟੈਲਿਟੀ ਰੇਟ ਵੱਧ ਰਿਹਾ। ਇਹ ਕਿਉਂ ਹੋ ਰਿਹਾ ਹੈ? ਮੋਰਟੈਲਿਟੀ ਰੇਟ ਕੀ ਹੈ ਕਿ ਪੋਜ਼ਿਟਿਵ ਕੇਸਾਂ ਦੇ ਵਿੱਚੋਂ ਕਿੰਨੇ ਪਰਸੈਂਟ ਦੀ ਜਾਨ ਜਾਂਦੀ ਹੈ। ਹਿੰਦੁਸਤਾਨ 'ਚ ਘਟ ਰਿਹਾ, ਪੰਜਾਬ 'ਚ ਵੱਧ ਰਿਹਾ। ਸਭ ਤੋਂ ਪਹਿਲਾ ਸੂਬਾ ਪੰਜਾਬ ਸੀ ਲੋਕਡਾਊਨ ਲਾਉਣ ਵਾਲਾ, ਸਭ ਤੋਂ ਪਹਿਲਾ ਸੂਬਾ। ਤੇ ਲੋਕਡਾਊਨ ਦਾ ਮੁੱਖ ਕਾਰਨ ਕੀ ਸੀ ਜਿਹੜਾ ਦੂਜੇ ਸੂਬਿਆਂ ਨੇ ਜਿਸ ਕਾਰਨ ਉਹਨੂੰ ਵਰਤਿਆ ਕਿ ਲੋਕਾਂ ਨੂੰ ਘਰਾਂ ਦੇ ਅੰਦਰ ਬੰਦ ਕਰਕੇ ਆਪ ਸਰਕਾਰਾਂ ਬਾਹਰ ਨਿਕਲੀਆਂ, ਆਪਦੀਆਂ ਹੈਲਥ ਫੈਸਿਲਿਟੀਜ਼ ਅਪਗ੍ਰੇਡ ਕੀਤੀਆਂ। ਇੱਥੇ ਤਾਂ ਸਰਕਾਰ ਵੀ ਅੰਦਰ ਵੜ ਗਈ, ਹੁਣ ਤੱਕ ਨਹੀਂ ਨਿਕਲੀ। ਤੁਸੀਂ ਕਿਵੇਂ ਸਰਕਾਰ ਤੋਂ ਕੋਈ ਗੱਲ ਦੀ ਆਸ ਕਰ ਸਕਦੇ ਹੋ? ਇਹ ਤਰਾਸਦੀ ਅੱਜ ਪੰਜਾਬ ਦੀ ਕਿ ਪੰਜਾਬ ਇਹੋ ਜਿਹੇ ਬੰਦਿਆਂ ਦੇ ਹਵਾਲੇ ਹੋ ਗਿਆ।
ਸਰ, ਅੱਜ ਹਰ ਇੱਕ ਦੁਕਾਨਦਾਰ, ਅਗਰ ਮੋਹਾਲੀ ਦੀ ਗੱਲ ਕੀਤੀ ਜਾਵੇ, ਲੋਕਡਾਊਨ 2 ਹਫ਼ਤੇ ਤੋਂ ਸ਼ੁਰੂ ਹੋ ਚੁੱਕਿਆ ਹੈ, ਤੀਸਰਾ ਹਫ਼ਤਾ ਆਉਣ ਵਾਲਾ, ਲੇਕਿਨ ਉਹ ਕਹਿ ਰਹੇ ਅਸੀਂ ਦੁਕਾਨਾਂ ਵੀ ਖੋਲਣਗੇ, ਨਾ ਅਸੀਂ ਵੀਕਐਂਡ ਲੋਕਡਾਊਨ ਨੂੰ ਮੰਨਣਗੇ, ਨਾ ਹੀ ਅਸੀਂ ਔਡ ਈਵਨ ਨੂੰ ਮੰਨਣਗੇ। ਸਰਕਾਰ ਦੇ ਖਿਲਾਫ ਜਾਣਗੇ।
ਬੀਬੀ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ, ਇਹ ਲੋਕਡਾਊਨ ਲਾ ਦਿੰਦੇ ਆ ਸ਼ਾਮ ਨੂੰ 7 ਵਜੇ ਤੋਂ 5 ਵਜੇ ਤੱਕ, ਇਹ ਕੀ ਕਰੋਨਾ ਟ੍ਰੇਨਡ ਹੈ? ਮਾੜਾ ਸਮਾਂ ਆਵੇ, ਅੱਗੇ ਹੋ ਕੇ ਸਾਡੇ ਲੜਾਈ ਲੜਨ ਤੇ ਸਾਡੀ ਸੁਰੱਖਿਆ ਕਰਨ। ਜਦੋਂ ਚੁਣੇ ਹੋਏ ਨੁਮਾਇੰਦੇ ਘਰਾਂ 'ਚ ਵੜ ਕੇ ਬਹਿ ਗਏ ਆ, ਚੁਣੇ ਹੋਏ ਸਾਧੂ ਨਹੀਂ ਹੈ ਚੋਰ ਹੈ,
ਚੋਰ ਹੈ ਜੀ, ਚੋਰ ਹੈ।
ਸਾਧੂ ਨਹੀਂ ਹੈ ਚੋਰ ਹੈ,
ਜਾ ਰਿਹਾ ਮੇਰਾ, ਮੈਂ ਕਿਵੇਂ ਕਰ ਦੂੰ ਜੀ? ਮੇਰਾ live ਫਰੇਮ ਸਹੀ ਬਣਾ ਰੱਖਿਆ ਹੈ हमने, ਬਿਲਕੁਲ ਓਕੇ ਹੈ।
ਸਾਧੂ ਨਹੀਂ ਹੈ। ਸਾਧੂ ਨਹੀਂ ਹੈ ਚੋਰ ਹੈ।
ਲਾਈਵ ਜਾ ਰਿਹਾ ਸਾਡਾ, ਪਲੀਜ਼।
ਹਾਏ ਹਾਏ, ਇਹ ਕੀ ਹੋਇਆ? ਇਹ ਕੀ ਹੋਇਆ? ਸਾਧੂ ਹੋਇਆ। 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 ਕਰੋ ਸਿਆਪਾ, ਹਾਏ ਹਾਏ, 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 ਕਰੋ ਸਿਆਪਾ, ਹਾਏ ਹਾਏ। ਇਹ ਕੀ ਹੋਇਆ? ਸਾਧੂ ਹੋਇਆ। ਇਹ ਕੀ ਹੋਇਆ? ਸਾਧੂ ਹੋਇਆ। ਇਹ ਕੀ ਹੋਇਆ? ਕੈਪਟਨ ਦਾ ਸਾਧੂ ਚੋਰ ਹੈ, ਚੋਰ ਹੈ ਜੀ, ਚੋਰ ਹੈ। ਕੈਪਟਨ ਦਾ ਸਾਧੂ ਚੋਰ ਹੈ, ਚੋਰ ਹੈ ਜੀ, ਚੋਰ ਹੈ।
live ਜਾ ਰਿਹਾ ਸਰ ਤੁਹਾਡਾ।
ਇੱਕ ਮਿੰਟ ਆਰਾਮ ਨਾਲ, ਪਹਿਲਾਂ ਮਾਰੋ ਜੁੱਤੀਆਂ ਪਹਿਲਾਂ ਇੱਥੇ ਰੱਖ ਕੇ ਇਹਦੇ।
ਸਾਰੇ ਪਿੱਛੇ ਪਿੱਛੇ ਪਲੀਜ਼, live ਜਾ ਰਿਹਾ ਹੈ।
ਓ ਯਾਰ, ਥੋੜਾ ਪਿੱਛੇ ਤਾਂ ਹੋ ਜਾਓ, ਸਾਨੂੰ ਤਾਂ ਦੇਖ ਲੈਣ ਦਿਓ ਭਾਈ। ਹੈਲੋ, ਉਹ ਭਾਈ, ਹੈਲੋ, ਕੰਮ ਕਰਾਉਣਾ ਕਰਾ ਲਓ, ਨਹੀਂ ਆ ਬੰਦ ਕਰ ਦੋ।
ਸਾਧੂ ਸਿੰਘ ਚੋਰ ਹੈ, ਚੋਰ ਹੈ ਵੀ ਚੋਰ ਹੈ, ਚੋਰ ਹੈ ਵੀ ਚੋਰ ਹੈ, ਸਾਧੂ ਸਿੰਘ ਚੋਰ ਹੈ, ਚੋਰ ਹੈ ਵੀ ਚੋਰ ਹੈ, ਸਾਧੂ ਸਿੰਘ ਚੋਰ ਹੈ, ਚੋਰ ਹੈ ਵੀ ਚੋਰ ਹੈ, ਸਾਧੂ ਸਿੰਘ ਚੋਰ ਹੈ, ਚੋਰ ਹੈ ਵੀ ਚੋਰ ਹੈ, ਸਾਧੂ ਸਿੰਘ ਚੋਰ ਹੈ, ਚੋਰ ਹੈ ਵੀ ਚੋਰ ਹੈ, ਸਾਧੂ ਸਿੰਘ ਚੋਰ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ। ਇਹ ਕੀ ਹੋਇਆ? ਸਾਧੂ ਹੋਇਆ। ਇਹ ਕੀ ਹੋਇਆ? ਸਾਧੂ ਹੋਇਆ। ਕਰੋ ਸਿਆਪਾ, ਹਾਏ ਹਾਏ, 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 ਕਰੋ ਸਿਆਪਾ, ਹਾਏ ਹਾਏ। ਸਾਧੂ ਹੋਇਆ। ਇਹ ਕੀ ਹੋਇਆ? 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 ਭਾਈ ਜੀ, ਅੱਗੇ ਨਾ ਆਓ ਯਾਰ, ਅੱਗੇ ਨਾ ਆਓ ਯਾਰ।
ਫੇਰ ਅੱਜ ਅਕਾਲੀ ਦਲ ਵੱਲੋਂ ਜਿਹੜਾ ਮੋਰਚਾ ਖੋਲ੍ਹਿਆ ਗਿਆ, ਅਸੀਂ ਗੱਲਬਾਤ ਕਰਾਂਗੇ ਬੰਟੀ ਰੋਮਾਣਾ ਜੀ। ਅਸੀਂ ਹੁਣ ਪਹੁੰਚੋ ਲਗਾਤਾਰ ਜਿਹੜਾ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਜਿਹੜਾ
ਸਾਧੂ ਨਹੀਂ, ਇਹ ਚੋਰ ਹੈ। ਨੇ ਹੋ ਗਏ, ਇਹ ਕੈਪਟਨ ਬਾਹਰ ਨਹੀਂ ਨਿਕਲਿਆ ਤੇ ਕੀ ਸੂਬੇ ਦੀ ਹੈਲਥ ਸਿਸਟਮ ਦਾ ਹਾਲ ਹੋਊਗਾ? ਤੁਸੀਂ ਨੈਗੇਟਿਵ ਪੋਜ਼ਿਟਿਵ ਦੀ ਗੱਲ ਕਰਦੇ ਹੋ। ਅੱਜ ਲੋਕਾਂ ਨੇ ਪਿੰਡਾਂ ਦੇ ਵਿੱਚ ਇਹਨਾਂ ਦਾ ਵੜਨਾ ਬੰਦ ਕਰਤਾ। ਇੰਨੀ ਬੇਵਿਸ਼ਵਾਸੀ ਹੋ ਗਈ ਪੰਜਾਬ ਦੇ ਹੈਲਥ ਸਿਸਟਮ ਤੇ। ਲੋਕ ਕਹਿੰਦੇ ਜੇ ਘਰ 'ਚ ਰਹਿ ਗਏ, ਕਰੋਨਾ ਹੋ ਗਿਆ, ਜੇ ਘਰ 'ਚ ਰਹਿ ਗਏ ਸ਼ਾਇਦ ਜ਼ਿੰਦਗੀ ਬਚ ਜੇ, ਤੇ ਜੇ ਸਰਕਾਰੀ ਹਸਪਤਾਲ 'ਚ ਚਲੇ ਗਏ ਤਾਂ ਫਿਰ ਬਚ ਕੇ ਨਹੀਂ ਆਉਂਦੇ, ਜਿਉਂਦੇ ਨਹੀਂ ਵਾਪਸ ਆਉਂਦੇ। ਇਹ ਸਿਸਟਮ ਦਾ ਹਾਲ ਹੈ ਜੀ। ਜਿਹੜੇ ਪ੍ਰਾਈਵੇਟ ਹਸਪੀਟਲਸ ਹੈ, ਅਸੀਂ ਬਿੱਲ ਪੇਸ਼ ਕੀਤੇ ਹੈ, ਸਰਕਾਰ ਜੋ ਮਰਜ਼ੀ ਕਹੀ ਜਾਵੇ, ਬਿੱਲ ਪੇਸ਼ ਕੀਤੇ ਹੈ। 21 21 ਲੱਖ ਰੁਪਈਆ ਇੱਕ ਮਰੀਜ਼ ਤੋਂ ਪ੍ਰਾਈਵੇਟ ਹਸਪਤਾਲ ਲੈ ਰਿਹਾ। ਚਾਰ ਜਾਣੇ ਪਰਿਵਾਰ ਦੇ ਹੋ ਗਏ ਪੋਜ਼ਿਟਿਵ, ਕਰੋੜ ਰੁਪਈਆ ਕੌਣ ਦੇ ਸਕਦਾ ਇਹਨਾਂ ਨੂੰ? ਸਰਕਾਰੀ ਸਿਹਤ ਦੇ ਕੇਂਦਰਾਂ 'ਚ ਕੋਈ ਸਹੂਲਤ ਨਹੀਂ, ਪ੍ਰਾਈਵੇਟ ਲੋਕਾਂ ਦੇ ਲੀੜੇ ਲਾਹੁਣ ਨੂੰ ਫਿਰਦੇ, ਲੋਕ ਜਾਣ ਕਿੱਥੇ?
ਸਰ, ਜਦੋਂ ਤੱਕ ਇਨਕੁਆਇਰੀ ਨਹੀਂ ਹੋਗੀ, ਅਕਾਲੀ ਦਲ ਦਾ ਕਿਸ ਤਰੀਕੇ ਦੀ ਸਟ੍ਰੈਟਜੀ ਰਹੇਗੀ ਔਰ ਕਿਸ ਤਰੀਕੇ ਨਾਲ ਇਸ ਦੇ ਖਿਲਾਫ ਵਿਰੋਧ ਜਾਰੀ ਰਹੇਗਾ?
ਜਿਹੜਾ ਅੱਜ ਦਾ ਮੁੱਦਾ ਸੀ, SC scholarships ਦੇ ਵਾਸਤੇ ਜਿਹੜਾ ਪੈਸਾ ਆਇਆ, ਜਿਹੜਾ ਇਹਨੇ ਗਬਨ ਕਰ ਲਿਆ, ਜਿਹੜਾ ਸਾਧੂ ਨਹੀਂ ਇਹ ਚੋਰ ਹੈ, ਉਹ ਇਨਕੁਆਇਰੀ ਰਿਪੋਰਟ ਕਿਰਪਾ ਸ਼ੰਕਰ ਸਰੋਜ ਐਡੀਸ਼ਨਲ ਚੀਫ ਸੈਕਟਰੀ ਨੇ ਕੀਤੀ ਹੈ। ਐਵੇਂ ਨਹੀਂ ਬੈਠੇ ਲਿਖਤੀ। ਉਹਨੇ ਪਹਿਲਾਂ 3 ਮੈਂਬਰ ਜਾਂਚ ਕਮੇਟੀ ਬਣਾਈ, ਉਹ ਜਾਂਚ ਕਮੇਟੀ ਨੇ ਇਨਵੈਸਟੀਗੇਸ਼ਨ ਸਬਮਿਟ ਕੀਤੀ। ਉਸ ਇਨਵੈਸਟੀਗੇਸ਼ਨ ਦੇ ਸਿਰ ਤੇ ਕਿਰਪਾ ਸ਼ੰਕਰ ਸਰੋਜ ਜੀ ਨੇ ਇੱਕ ਰਿਪੋਰਟ ਬਣਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਦੇਤੀ। ਉਹ ਰਿਪੋਰਟ ਨੂੰ ਜੇ ਮੈਂ ਇੱਕ ਲਾਈਨ 'ਚ ਸਮ ਅਪ ਕਰਨਾ ਹੋਵੇ, ਉਹ ਇੱਕ ਲਾਈਨ 'ਚ ਰਿਪੋਰਟ ਜੇ ਸਾਰੀ ਦੱਸਣੀ ਹੋਵੇ, ਉਹਦੇ 'ਚ ਇਹ ਲਿਖਿਆ ਸਾਧੂ ਨਹੀਂ ਇਹ ਚੋਰ ਹੈ। ਸੋ ਇਹ ਸਾਧੂ ਜਿਹੜਾ ਚੋਰ ਹੈ, ਇਹਦੇ ਖਿਲਾਫ ਇਨਕੁਆਇਰੀ ਰਿਪੋਰਟ ਸਬਮਿਟ ਹੋ ਗਈ ਹੈ ਐਡੀਸ਼ਨਲ ਚੀਫ ਸੈਕਟਰੀ ਦੀ, ਤੇ ਮੁੱਖ ਮੰਤਰੀ ਕਿਸ ਚੀਜ਼ ਨੂੰ ਉਡੀਕ ਰਿਹਾ? ਕੀ ਚੀਜ਼ ਹੁਣ ਚੀਫ ਸੈਕਟਰੀ ਨੂੰ ਮੁੱਖ ਮੰਤਰੀ ਨੇ ਕਲੀਨ ਚਿੱਟ ਦਿੱਤੀ? ਚੀਫ ਸੈਕਟਰੀ ਦੀ ਕੀ ਹਿੰਮਤ ਹੈ ਜੀ ਮੁੱਖ ਮੰਤਰੀ ਦੇ ਖਿਲਾਫ ਕੋਈ ਆਪਦੀ ਰਿਪੋਰਟ ਦੇ ਦੇਵੇ? ਸੋ ਯੂਥ ਅਕਾਲੀ ਦਲ ਅੱਜ ਸੜਕਾਂ ਤੇ ਨਿਕਲਿਆ, ਸਾਰੇ ਜ਼ਿਲ੍ਹਾ ਹੈੱਡਕੁਆਟਰਾਂ 'ਚ ਧਰਨੇ ਦਿੱਤੇ ਆ, ਉਹਦਾ ਪੁਤਲਾ ਫੂਕਿਆ। ਅਗਲੀ ਹੁਣ ਸਾਡੀ ਜਿਹੜੀ ਗੱਲ ਹੈ, ਸਾਧੂ ਜਿੱਥੇ ਜਿੱਥੇ ਇਹ ਚੋਰ, ਜਿੱਥੇ ਡਾਕੂ ਪੰਜਾਬ ਦੀਆਂ ਸੜਕਾਂ ਤੇ ਨਿਕਲੂਗਾ, ਯੂਥ ਅਕਾਲੀ ਦਲ ਇਹਦਾ ਘਿਰਾਓ ਕਰੂਗਾ ਉੱਥੇ।
ਠੀਕ ਹੈ, thank you sir. सब कुछ live किया है। हाँ, कट गया, कट गया मेरा, कट गया। तो चलो, मुझे पानी चाहिए। I need a पानी, water. Oh God.